ਸਤਿ ਸ਼੍ਰੀ ਅਕਾਲ ਜੀ, ਮੈਂ ਬਾਜਵਾ ਬੁਟੀਕ ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਡਿਜ਼ਾਈਨ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਨੇ ਫੋਰ ਸੂਟ ਰੈਡੀ ਕੀਤੇ ਨੇ, ਅਲੱਗ-ਅਲੱਗ ਸਟੱਫ ਦੇ ਉੱਪਰ ਰੈਡੀ ਕੀਤੇ ਨੇਗੇ। ਇਹ ਵਾਲੇ ਸੂਟ ਆਪਾਂ ਨੂੰ ਹੋਰ ਵੀ ਆਰਡਰ ਆਏ ਹੋਏ ਨੇ। ਇਹ ਵਾਲੇ ਆਪਾਂ ਨੇ ਫਿਲਹਾਲ ਹਲੇ ਚਾਰ ਸੂਟ ਰੈਡੀ ਕੀਤੇ ਨੇ ਤੇ ਫਾਈਵ ਸੂਟ ਇਹਦੇ ਨਾਲ ਦੇ ਆਪਾਂ ਨੇ ਹੋਰ ਰੈਡੀ ਕੀਤੇ ਨੇ। ਜਿਹੜਾ ਆਪਾਂ ਨੇ ਫਸਟ ਸੂਟ ਰੈਡੀ ਕੀਤਾ ਜੀ, ਕਾਟਨ ਸਟੱਫ ਦੇ ਉੱਪਰ ਰੈਡੀ ਕੀਤਾ, ਮਹਿਰੂਨ ਕਲਰ ਦਾ ਸੂਟ ਆ, ਸੇਮ ਫੋਟੋ ਵਾਲਾ ਸੂਟ ਆ ਜਿਹੜਾ ਆਪਾਂ ਨੇ ਰੈਡੀ ਕੀਤਾ। ਆਪਾਂ ਨੇ ਓਨਲੀ ਸਟੱਫ ਚੇਂਜ ਕੀਤਾ। ਇਹਦਾ ਜਿਹੜਾ ਵਰਕ ਆ, ਘੇਰੇ ਤੇ ਆ ਕੱਟ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਟ੍ਰਿਪਲ ਕੱਟ ਵਰਕ ਹੋਇਆ ਹੈ। ਥ੍ਰੀ ਲੇਅਰ ਨੇ ਕੱਟ ਵਰਕ ਦੇ, ਤੁਸੀਂ ਦੇਖ ਸਕਦੇ ਹੋਗੇ। ਇਹਦੇ ਉੱਪਰ ਜਿਹੜਾ ਕੱਟ ਵਰਕ ਦੇ ਆਪਾਂ ਨੇ ਇਹ ਵਾਲੇ ਫਲਾਵਰ ਬਣਾਏ ਨੇ, ਫਲਾਵਰ ਦੀ ਫਿਨਿਸ਼ਿੰਗ ਬਹੁਤ ਹੀ ਪਿਆਰੇ ਬਣੇ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਸਾਰਾ ਵਰਕ ਆ ਜਿਹੜਾ ਸਿੰਗਲ ਕਲਰ ਦੇ ਵਿੱਚ ਹੋਇਆ ਹੋਇਆ ਸੀ। ਵਨ ਸਾਈਡ ਇਹ ਵਾਲਾ ਫਲਾਵਰ ਬਣਿਆ ਹੋਇਆ, ਥੋੜਾ ਸਾਈਜ਼ ਵੱਡਾ ਹੈਗਾ। ਵਨ ਸਾਈਡ ਹੈ ਜਿਹੜਾ ਛੋਟੇ ਸਾਈਜ਼ ਦਾ ਬਣਿਆ ਹੋਇਆ, ਇਹਦਾ ਸਾਈਜ਼ ਇਹ ਵਾਲਾ ਹੈਗਾ। ਜਿਹੜਾ ਆਪਾਂ ਨੇ ਸੇਮ ਵਰਕ ਕੀਤਾ ਜੀ, ਸੇਮ ਹੀ ਇਹਦੇ ਬਾਹਾਂ ਤੇ ਵਰਕ ਹੋਇਆ ਹੋਇਆ ਹੈਗਾ ਤੇ ਸੇਮ ਹੀ ਇਹਦੇ ਪੌਂਚਿਆਂ ਤੇ ਵਰਕ ਕੀਤਾ ਹੋਇਆ ਜੀ। ਇਹਦੇ ਵਿੱਚ ਆਪਾਂ ਨੇ ਇੱਕ ਸੂਟ ਇਹ ਰੈਡੀ ਕੀਤਾ ਹੈਗਾ। ਇੱਕ ਸੂਟ ਆਪਾਂ ਨੇ ਡੈਂਟਿੰਗ ਜ਼ਬਰਜੱਟ, ਜਿਹਨੂੰ ਲਾਈਨਿੰਗ ਜ਼ਬਰਜੱਟ ਵੀ ਬੋਲ ਦਿੰਦੇ ਆ, ਬਹੁਤ ਹੀ ਪਿਆਰਾ ਕਲਰ ਹੈ ਤੇ ਇਹਦੇ ਉੱਪਰ ਆਪਾਂ ਨੇ ਪਿੰਕ ਕਲਰ ਦਾ ਜਿਹੜਾ ਵਰਕ ਕੀਤਾ ਹੋਇਆ ਜੀ, ਸੇਮ ਐਸ it work ਕੀਤਾ ਹੋਇਆ। ਬਾਹਾਂ ਦਾ ਵਰਕ ਮੈਂ ਇੱਕ ਵਾਰ ਤੁਹਾਨੂੰ ਕਿਸੇ ਸੂਟ ਦਾ ਓਪਨ ਕਰਕੇ ਦਿਖਾ ਦਿੰਦੀ ਹਾਂ। ਸੋ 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 ਇਹ ਵਾਲਾ ਆ ਗਿਆ ਬਾਹਾਂ ਦਾ ਵਰਕ ਜੀ ਇਸ ਦਾ। ਇਹ ਵਾਲਾ ਆਪਾਂ ਨੇ ਜਿਹੜਾ ਇਹਦੇ ਬਾਹਾਂ ਤੇ ਵਰਕ ਕੀਤਾ, ਸੇਮ ਹੀ ਵਰਕ ਆ ਜਿਹੜਾ ਆਪਾਂ ਨੇ ਪੌਂਚਿਆਂ ਤੇ ਐਸ it ਕੀਤਾ ਹੋਇਆ ਹੈਗਾ। ਬਹੁਤ ਹੀ ਬਹੁਤ ਹੀ ਸਿੰਪਲ ਤੇ ਸੋਬਰ ਜਿਹਾ ਜਿਹੜਾ ਇਹ ਪੀਸ ਰੈਡੀ ਹੋਇਆ ਹੋਇਆ ਹੈਗਾ। ਇਹ ਆਪਾਂ ਨੇ ਇੱਕ ਸੂਟ ਇਹ ਵਾਲਾ ਰੈਡੀ ਕੀਤਾ ਹੈਗਾ। ਇੱਕ ਮੇਰੀ ਭੈਣ ਦਾ ਬਾਹਰੋਂ ਆਰਡਰ ਆਇਆ ਹੋਇਆ ਸੀਗਾ, ਉਹਨਾਂ ਨੇ ਜਿਹੜਾ ਇਹ ਵਾਲਾ ਸੂਟ ਸੇਮ ਸਟੱਫ ਸਿਮਰ ਫੈਬਰਿਕ ਦੇ ਉੱਪਰ ਰੈਡੀ ਕਰਵਾਇਆ, ਗੋਲਡਨ ਕਲਰ ਦਾ ਵਰਕ ਕੀਤਾ ਹੋਇਆ। ਇਹ ਵੀ ਬਹੁਤ ਪਿਆਰਾ ਲੱਗਦਾ ਜੀ ਪੀਸ ਬਣਿਆ ਹੋਇਆ। ਇਹ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ, ਵਰਕ ਤੁਸੀਂ ਦੇਖ ਸਕਦੇ ਹੋ, ਸੇਮ ਹੀ ਕੀਤਾ ਹੋਇਆ। ਸੇਮ ਹੀ ਉਹਨਾਂ ਨੇ ਇੱਕ ਸੂਟ ਆ ਜਿਹੜਾ ਬਲੈਕ ਕਲਰ ਦੇ ਵਿੱਚ ਕਰਵਾਇਆ ਜੀ। ਇਹ ਆਪਾਂ ਨੇ ਜਿਹੜਾ ਬਲੈਕ ਕਲਰ ਦੀ ਜ਼ਬਰਜੱਟ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ, ਇਹ 'ਤੇ ਵੀ ਸੇਮ ਵਰਕ ਕੀਤਾ ਹੋਇਆ ਹੈਗਾ। ਪ੍ਰਾਈਜ਼ ਮੈਂ ਮੈਨੂੰ ਮੈਸੇਜ ਕਰ ਲਿਓ, ਡੀਐਮ ਕਰ ਦਿਓ, ਮੈਂ ਤੁਹਾਨੂੰ ਦੱਸ ਦਾਂਗੀ ਜੀ। ਪ੍ਰਾਈਸ ਕਨਫਰਮ ਕਰਨ ਲਈ ਮੈਂ ਮੇਰੇ WhatsApp number 'ਤੇ ਮੈਨੂੰ ਮੈਸੇਜ ਕਰ ਸਕਦੇ ਹੋ, ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਮੈਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਮੈਂ ਉਸ ਦੇ ਵਿੱਚ ਤੁਹਾਨੂੰ ਸਾਰਾ ਪ੍ਰਾਈਸ ਵਗੈਰਾ ਸਭ ਕੁਛ ਮੈਂਸ਼ਨ ਕਰ ਦਾਂਗੀ, ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ, ਠੀਕ ਹੈ ਜੀ। ਅਗਰ ਕੋਈ ਕਸਟਮਰ ਕਿਸੇ ਹੋਰ ਸਟੱਫ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦਾ ਹੈਗਾ ਜਾਂ ਵਰਕ ਦੇ ਵਿੱਚ ਥੋੜ੍ਹੀ ਬਹੁਤੀ ਚੇਂਜਿੰਗ ਕਰਵਾਉਣਾ ਚਾਹੁੰਦਾ ਹੈਗਾ, ਤਾਂ ਪ੍ਰਾਈਜ਼ ਹੈ ਜਿਹੜਾ ਉਹਦੇ ਅਕੋਰਡਿੰਗ ਹੋਊਗਾ। ਬਾਕੀ ਤੁਸੀਂ ਵਰਕ ਨੂੰ ਦੇਖ ਹੀ ਰਹੇ ਹੋਵੋਗੇ। Thank you.